ਬਾਅਦ ਚ ਗੱਲ ਕਰਨਾ, ਬਾਅਦ ਚ ਕਰਨਾ।
ਹਾਂਜੀ, ਠੀਕ ਆ, 2 ਮਿੰਟ। ਹਾਂਜੀ।
ਇੱਥੋਂ ਥੱਲੇ ਦਰਾਜ ਚ ਤੇਰਾ ਹੌਸਲਾ ਵੀ ਵੱਜ ਜਾਂਦਾ।
ਨਾ ਨਾ, ਮਤਲਬ ਨਹੀਂ।
ਤੇ ਪੇਟੀ ਖੁਲਾ ਕੇ ਤੇ ਚਾਂਦੀ ਦੇ ਲਿਫਾਫੇ ਸੀ ਜਿਹੜੇ, ਚਾਂਦੀ ਦੇ ਲਿਫਾਫੇ, ਉਹ ਵੱਡਾ ਲਿਫਾਫਾ ਨਹੀਂ ਹੁੰਦਾ ਚਾਂਦੀ ਵਾਲੇ ਬਣਾਈਦਾ, ਉਹਦੇ ਵਿੱਚ ਕੁੰਤਲਾਂ।
ਉਹ
ਇੰਸਪੈਕਟਰ ਸੀਆਈਏ, ਅਸੀਂ ਤੁਹਾਡੇ ਨਾਲ 10 ਮਿੰਟ ਕੰਮ।
ਠੀਕ ਹੈ ਜੀ।
ਕਿਉਂਕਿ ਆਪਣਾ
ਮੀਡੀਆ ਚਾਰਜ ਲਾਏ।
ਠੀਕ ਹੈ, ਤਾਂ ਹੀ ਸਾਨੂੰ ਸਾਰੇ ਪੁਆਇੰਟ, ਕਿਉਂਕਿ ਸਾਡੇ ਬੰਦੇ ਅੱਗੇ ਚੱਲ ਪਏ ਨੇ।
ਕੋਈ ਲੈਣੇ ਜਦੋਂ ਲਈਦਾ ਉਹ
ਹੁਣੇ ਆ ਜਾਂਦੇ ਨੇ, ਮੈਂ ਚਲੋ ਜਾਣਾ ਹੀ ਡੱਬੇ ਬਣਾਉਣ ਥੋੜੀ ਹੋ ਰਹਿੰਦੀ ਹੈ।
ਆ ਉਹ
ਕਿਸਮਤ ਖੁੱਲੀ ਹੋਈ ਹੈ, ਠੀਕ ਹੈ ਜੀ। ਉਹ ਧਾਗਾ ਪਾਉਣਾ ਸੀ, ਧਾਗੇ ਬਣਾਉਣੇ ਸੀ।
ਇੱਕ ਹਾਰ ਨੂੰ ਧਾਗਾ ਇੱਕ ਹਾਰ ਨੂੰ ਧਾਗਾ ਪਾਉਣਾ ਸੀ, ਇੱਕ ਸਮਾਨ ਦੇ ਕੇ ਇੱਕ ਆਹ ਪਰਸ, ਪਰਸ ਤੇ।
ਥੋੜਾ ਜਿਹਾ ਮੁੰਦਰੀਆਂ ਹੈਗੀਆਂ। ਹਾਂ।
ਕੀ ਨਾਮ ਹੈ ਤੇ ਕੀ ਗੱਲ ਹੋਈ ਸਰ?
ਹਾਂਜੀ, ਮੇਰਾ ਭਾਈ ਅੰਗਰੇਜ਼ ਸਿੰਘ ਹੈ ਤੇ ਅਸਲ 'ਚ ਮੈਂ ਬੇਟੀ ਦਾ ਵਿਆਹ ਸੀ ਤੇ ਮੈਂ ਆਇਆ ਹਾਂ, ਸੋਨੇ ਦੀ ਚੇਂਜਿੰਗ ਕਰਨੀ ਸੀ, ਕੋਈ ਥੋੜੀ ਗੱਲਬਾਤ ਕਰਨੀ ਸੀ। ਉਹ ਬੇਟੀ ਜੇ ਅੱਜ ਬਾਜ਼ਾਰ ਵਿੱਚ ਕੋਈ ਕੰਮਕਾਰ ਕਰਨ ਦੇ ਸੀ ਤੇ ਮੈਂ ਜੇ ਆਣ ਕੇ ਇਹ ਗੱਲਬਾਤ ਸੋਨਾ ਦਿਖਾ ਕੇ ਤੇ ਗੱਲਬਾਤ ਕਰਨ ਦੇ ਤੇ ਦੋ ਜਣੇ ਬੰਦੇ ਆਏ ਆ, ਮਫਲਰ ਬੱਧੇ ਸੀ ਉਹਨਾਂ ਨੇ ਤੇ ਆਣ ਕੇ ਤੇ ਪਿਸਤੌਲ ਨਾਲ ਤਾਣ ਲਈ ਵੀ ਅੰਦਰ ਚੱਲ ਜਾਓ, ਅੰਦਰ ਚੱਲ ਜਾਓ। ਤੇ ਸਾਰਾ ਸਮਾਨ ਜਿਹੜਾ ਆਉਂਦੇ ਆ, ਜਿਹੜੀ ਇਹ ਮੁੰਦਰੀਆਂ ਕੋਈ ਝਾਲੇ 'ਚ ਪਏ ਸੀ, ਉਹ ਉਸੇ ਵੇਲੇ ਮੁੱਠ ਭਰ ਕੇ ਉਹਨਾਂ ਜੇਬ 'ਚ ਪਾ ਲਏ ਤੇ ਪਿਸਤੌਲ ਤੇ ਧੱਕਾ ਮੁੱਕੀ ਕੋਈ ਨਹੀਂ ਹੋਈ, ਉਹਨੇ ਪਿਸਤੌਲ ਤਾਣ ਲਿਆ ਵੀ ਤੂੰ ਅੰਦਰ ਚੱਲ ਜਾਓ, ਤੁਸੀਂ ਕੋਈ ਗੱਲ ਨਹੀਂ ਕਰਨੀ ਹੋਰ।
ਧੱਕਾ ਮੁੱਕੀ ਵੀ?
ਤੇ ਅਸੀਂ ਉਹਨੂੰ ਦੱਸਦੇ ਰਹੇ ਵੀ ਇਹ ਤਾਂ ਬੇਟੀ ਦਾ ਵਿਆਹ ਹੈ, ਤਾਂ ਉਹਦਾ ਵੀ ਤੂੰ ਚੁੱਪ ਕਰਕੇ, ਤੁਹਾਨੂੰ ਸਾਰੇ ਵਾਪਸ ਮਿਲ ਜੂਗਾ, ਤੁਸੀਂ ਚੁੱਪ ਕਰਕੇ ਅੰਦਰ ਚੱਲ ਜਾਓ ਬਸ, ਤੁਸੀਂ ਕੋਈ ਗੱਲ ਨਹੀਂ ਕਰਨੀ। ਤੇ ਬਸ।
ਇਹ ਕਿਤੇ ਲੱਗਦਾ ਨਾ ਕਿ ਤੁਹਾਡਾ ਪਿੱਛਾ ਕਰਦਾ ਪਿਆ ਸੀ?
ਕਰੀਬ ਰਹਿ ਗਏ 15-20 ਦਿਨ ਹੀ।
ਨਹੀਂ ਵੀਰ ਜੀ, ਮੈਂ ਕਿਹਾ ਕਿਤੇ ਲੱਗਦਾ ਨਹੀਂ ਕਿ ਵੀ ਤੁਹਾਡਾ ਕੋਈ ਪਿੱਛਾ ਕਰਦਾ ਪਿੱਛੇ ਆ ਗਿਆ ਹੋਵੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜਾਪਦੀ ਮੈਨੂੰ।
ਤੁਹਾਡੀ ਕੋਈ ਪਛਾਣ ਦੇ ਵਿੱਚ?
ਨਾ, ਕੋਈ ਮੁਸ਼ਕਲ ਨਹੀਂ।
ਸਰ, ਕੀ ਨਾਮ ਤੁਹਾਡਾ?
ਵੀਰ ਜੀ, ਮੇਰਾ ਦੀਪਕ ਜੁਐਲਰ, ਡੇਰਾ ਬਾਬਾ ਨਾਨਕ ਰੋਡ ਤੇ ਨੇੜੇ ਰਾਧਾ ਸੁਆਮੀ ਸਤਸੰਗ ਲਾਗੇ ਸੁਨਿਆਰੇ ਦੀ ਦੁਕਾਨ ਹੈ। ਤੇ ਇੱਥੇ ਅਸੀਂ ਬੈਠੇ, ਮੇਰੇ ਕਸਟਮਰ ਨੇ ਮੇਰੇ ਪਿੰਡ ਤੋਂ ਅੰਗਰੇਜ਼ ਸਿੰਘ ਵੀਰ ਜੀ, ਰਾਗੀ ਸਿੰਘ ਨੇ, ਉਹਨਾਂ ਦੀ ਬੇਟੀ ਦਾ ਵਿਆਹ ਸੀ ਤੇ ਉਹਨਾਂ ਨੇ ਸਮਾਨ ਸਮੂਨ ਲੈ ਕੇ ਆਏ ਸੀ, ਤਕਰੀਬਨ 6.5 ਤੋਲੇ ਸਮਾਨ ਸੀ। ਇੱਥੇ ਵਿਆਹ ਦੋ ਜਣੇ ਆਏ ਲਟੇਰੇ, ਮੂੰਹ ਲਪੇਟੇ ਸੀ ਉਹਨਾਂ ਨੇ ਤੇ ਆਉਂਦਿਆਂ ਨਾਂ ਲਿਆ ਉਹਨਾਂ ਵੀ ਜੀਵਨ ਫੌਜੀ ਨੂੰ ਜਾਣਦੇ ਜੀ? ਮੈਂ ਕਿਹਾ ਨਹੀਂ ਜੀ, ਮੈਂ ਨਹੀਂ ਜਾਣਦਾ। ਆਂਹਦਾ ਤੂੰ ਜੀਵਨ, ਅਸੀਂ ਇੰਨੇ ਥਾਣੇ ਡਾਕਤੇ ਆ, ਤੁਹਾਨੂੰ ਜਾਣਦੇ ਨਹੀਂ। ਸਮਾਨ ਜਿਹੜਾ ਇੱਥੇ ਪਿਆ ਸੀ ਕਾਊਂਟਰ ਦੇ ਉੱਤੇ ਸ਼ੀਸ਼ੇ ਤੇ, ਉਹ ਚੁੱਕ ਕੇ ਜੇਬ 'ਚ ਪਾ ਲਿਆ। ਸਾਨੂੰ ਤਿੰਨ ਜਣਿਆਂ ਨੂੰ ਉਹਨਾਂ ਨੇ ਮੁੜ ਕੇ ਅੰਦਰ ਬੰਦ ਕਰਤਾ। ਅੰਦਰ ਬੰਦ ਕਰਨ ਤੋਂ ਬਾਅਦ ਬਾਅਦ 'ਚ ਮੇਰੀ ਪੇਟੀ ਫੋਲਾ ਫਲਾਈ ਕਰਕੇ ਫਿਰ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਕੋਲ ਸਾਰੀ ਪੇਟੀ ਖੁਲ੍ਹਾਈ ਆ, ਉਤਲਾ ਬੰਨਾ ਖੁਲ੍ਹਾਇਆ, ਥੱਲਾ ਵੀ ਖੁਲ੍ਹਾਇਆ। ਮੈਂ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਬਣਿਆ ਸਮਾਨ ਨਹੀਂ ਹੁੰਦਾ। ਤੇ ਸਾਰਾ ਕੁਝ ਉਹਨਾਂ ਨੇ ਜਿੰਨ ਜੋ ਵੀ ਕੋਈ ਚਾਂਦੀ ਸੀ ਤਕਰੀਬਨ 6 ਕਿਲੋ ਤੇ 5.5, 6 ਤੋਲੇ ਦੇ ਲਾਗੇ ਜਾ ਕੇ ਮੇਰਾ ਆਪਣਾ ਸਮਾਨ ਸੀ ਜਿਹੜਾ ਪਿਆ ਸੀ, ਕੁਝ ਗਾਹਕਾਂ ਦਾ ਦੇਣ ਵਾਲਾ ਹੈ ਜਿਹੜਾ, ਉਹਦੇ ਕਰਕੇ ਮੈਂ ਜਿਹੜਾ ਜਿਹੜਾ ਦੇਣਾ ਸੀ ਉਹ ਲੈ ਗਏ ਨੇ। ਤੇ ਕੋਈ 6.5 ਤੋਲੇ ਵੀਰ ਦਾ ਤੇ 6.5 ਤੋਲੇ ਲਾਗੇ ਜਾ ਕੇ ਮੇਰਾ ਲੈ ਗਏ। 6 ਕਿਲੋ ਚਾਂਦੀ ਤੇ 50,000 ਰੁਪਇਆ ਨਗਦ ਕੈਸ਼ ਸੀ ਮੇਰੇ, ਉਹ ਲੈ ਗਏ ਜੀ।
ਹਥਿਆਰ ਵਿਖਾਇਆ ਉਹਨਾਂ?
ਹਾਂਜੀ, ਰਿਵਾਲਵਰ ਵਿਖਾਇਆ ਜੀ, ਤਾਂ ਹੀ ਸਾਨੂੰ ਉਹਨਾਂ ਅੰਦਰ ਬੰਦ ਕੀਤਾ।
ਪਹਿਲਾਂ ਕਦੀ ਕੋਈ ਧਮਕੀ ਵਗੈਰਾ ਆਈ ਹੈ?
ਨਹੀਂ, ਇਹੋ ਜਿਹਾ ਕੁਝ ਨਹੀਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਪ੍ਰਸ਼ਾਸਨ ਕੋਲ ਕਰਦੇ ਆ ਜੀ ਕਿ ਸਾਡਾ ਜੋ ਨਿਆਂ ਹੈ ਉਹ ਦਵਾਇਆ ਜਾਵੇ। ਵੀਰ ਦਾ ਵੀ ਸਮਾਨ ਹੈ ਤੇ ਮੇਰੇ ਕਸਟਮਰ ਹੀ, ਇਹਨਾਂ ਦੀ ਬੇਟੀ ਦਾ ਵਿਆਹ ਹੈ, ਉਹ ਵੀ ਦਵਾਇਆ ਜਾਵੇ ਤੇ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾਵੇ ਵੀ ਕੋਈ ਕਮ ਸੇ ਕਮ ਸੇਫ ਹੋਵੇ ਦੁਕਾਨ ਤੇ ਕਰ ਲੇ। ਦੱਸੋ ਜੀ, ਕਿੱਦਾਂ ਕੋਈ ਰੋਟੀ ਖਾ, ਅਸੀਂ ਆਪਣੀ ਮਿਹਨਤ ਕਰਨੇ ਆ ਜੀ।
ਕੋਈ ਸ਼ੱਕ ਹੈ ਕਿਸੇ ਤੇ?
ਨਹੀਂ, ਕਿਸੇ ਤੇ ਸ਼ੱਕ ਨਹੀਂ ਜੀ।
ਆ ਸਾਡੇ ਜੀ ਇੱਕ ਦੀਪਕ ਜਿਊਲਰ ਨੇ ਜੀ ਅਜਨਾਲਾ ਵਿੱਚ ਡੇਰਾ ਬਾਬਾ ਨਾਨਕ ਰੋਡ ਤੇ। ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲ੍ਹੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ ਇਹ ਆਪਣੇ ਜਿਹੜਾ ਸੋਨੇ ਦਾ ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ। ਤਾਂ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ 12 ਤੋਲੇ ਸੋਨਾ ਤੇ 50,000 ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹਦੇ ਤੋਂ ਲੈ ਗਏ ਨੇ। ਤੇ ਅਸੀਂ ਮੌਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ, ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ।
ਅੱਜ ਜਿਹੜੀ ਲੁੱਟ ਅਜਨਾਲੇ ਬਾਜ਼ਾਰ ਦੇ ਵਿੱਚ ਇੱਕ ਗੁਰਸਿੱਖ ਸੁਨਿਆਰੇ ਭਰਾ ਨਾਲ ਹੋਈ ਹੈ ਔਰ ਇਹ ਲੁੱਟ ਕਰਦਿਆਂ ਖਾੜਕੂ ਜੀਵਨ ਫੌਜੀ ਦਾ ਨਾਮ ਲਿਆ ਗਿਆ। ਸੂਬੇ ਦੇ ਵਿੱਚ ਤੇ ਦੇਸ਼ ਦੇ ਵਿੱਚ ਗੈਂਗਸਟਰ ਲੁਟੇਰੇ ਤੇ ਗੈਂਗਸਟਰ ਲੁਟੇਰਿਆਂ ਦੇ ਮਾਸਟਰ ਜਿਹੜੇ ਆ, ਉਹ ਪੁਲਿਸ ਕਰਮਚਾਰੀ, ਅਧਿਕਾਰੀ, ਕਈਆਂ ਦੇ ਧੀਆਂ ਪੁੱਤ, ਰਿਸ਼ਤੇਦਾਰ ਤੇ ਕਈਆਂ ਦੇ ਪਾਲਤੂ ਤੇ ਕੁਝ ਸਿਆਸੀ ਖਾਕੀ ਦੇ ਨਾਲ ਨਾਲ ਖਾਦੀ ਦੇ ਵਿੱਚ ਵੀ ਡਾਕੂ ਰਾਜਨੀਤਿਕ ਇਹਨਾਂ ਲੁਟੇਰਿਆਂ ਨੂੰ, ਗੈਂਗਸਟਰਾਂ ਨੂੰ ਪਨਾਹ ਦਿੰਦੇ ਨੇ, ਪਾਲਦੇ ਪੋਸਦੇ ਨੇ। ਅੱਜ ਮੈਂ ਪੂਰੇ ਭਾਰਤ ਦੇ ਦੁਕਾਨਦਾਰਾਂ ਨੂੰ, ਕਾਰੋਬਾਰੀਆਂ ਨੂੰ ਤੇ ਸਿਵਲ ਪ੍ਰਸ਼ਾਸਨ 'ਚ ਨੌਕਰੀ ਕਰਨ ਵਾਲੇ ਉਹਨਾਂ ਅਧਿਕਾਰੀਆਂ ਨੂੰ ਤੇ ਕਾਰਪੋਰੇਟ ਘਰਾਣਿਆਂ ਨੂੰ ਅਪੀਲ ਕਰਦਾ ਕਿ ਜਿਸ ਦੇਸ਼ ਦੇ ਵਿੱਚ ਸਾਡੇ ਟੈਕਸ ਦੇ ਉੱਤੋਂ ਸਰਕਾਰਾਂ ਨੂੰ ਤਨਖਾਹਾਂ ਦਿੱਤੀਆਂ ਜਾਣ, ਸਾਡੇ ਖੂਨ ਪਸੀਨੇ ਦੀ ਕਮਾਈ ਤੋਂ ਇਹ ਆਪ ਬਾਡੀਗਾਰਡ ਰੱਖ ਕੇ ਬੈਠੇ ਨੇ, ਇੱਕ SHO ਤੋਂ ਲੈ ਕੇ DGP ਤੱਕ ਦਰਜਨਾਂ ਪੁਲਿਸ ਮੁਲਾਜ਼ਮ ਆਪਣੇ ਨਾਲ ਲੈ ਕੇ ਆਪਣੇ ਆਪ ਨੂੰ ਬਚਾਉਂਦੇ ਨੇ ਤੇ ਉੱਥੇ ਜਿਹੜੇ ਲੋਕ ਆਪਣੇ ਖੂਨ ਪਸੀਨੇ ਦੀ ਕਮਾਈ ਚੋਂ ਟੈਕਸ ਦਿੰਦੇ ਨੇ, ਉਹਨਾਂ ਦੀ ਜਾਨ ਨਾਲ ਖੇਡਿਆ ਜਾਂਦਾ। ਮੈਂ ਸਾਰੇ ਦੁਕਾਨਦਾਰਾਂ ਨੂੰ, ਕਾਰੋਬਾਰੀਆਂ ਨੂੰ ਅਪੀਲ ਕਰਦਾ ਕਿ ਜਿਸ ਦੇਸ਼ ਵਿੱਚ ਸਾਡੀ ਸੁਰੱਖਿਆ ਨਹੀਂ, ਉਸ ਦੇਸ਼ ਦੇ ਕਿਸੇ ਵੀ ਪ੍ਰਣਾਲੀ 'ਚ, ਚਾਹੇ ਉਹ ਟੋਲ ਟੈਕਸ ਹੋਵੇ, ਚਾਹੇ ਉਹ ਕੋਈ ਵਹੀਕਲ ਟੈਕਸ ਹੋਵੇ, GST ਹੋਵੇ, ਅੱਜ ਤੋਂ ਦੇਣਾ ਬੰਦ ਕਰ ਦਿਓ। ਔਰ ਜਿੰਨਾ ਚਿਰ ਇਹ ਲੋਕ ਜਿਨ੍ਹਾਂ ਨੇ ਸੁਰੱਖਿਆ ਗਾਰਡ ਲਏ ਹੋਏ ਨੇ, ਇਹਨਾਂ ਦੇ ਸੁਰੱਖਿਆ ਗਾਰਡ ਨਹੀਂ ਖੋਹੇ ਜਾਂਦੇ। ਸੂਬੇ ਦੇ ਵਿੱਚ ਕਾਬਿਲ ਲੋਕਾਂ ਦੀ ਭਰਤੀ ਸੂਬਾ ਪੁਲਿਸ 'ਚ ਨਹੀਂ ਕੀਤੀ ਜਾਂਦੀ, ਸੁਰੱਖਿਆ ਏਜੰਸੀਆਂ ਦੇ ਵਿੱਚ ਕਾਬਿਲ ਤੇ ਇਮਾਨਦਾਰ ਲੋਕਾਂ ਦੀ ਭਰਤੀ ਨਹੀਂ ਕੀਤੀ ਜਾਂਦੀ, ਉਦੋਂ ਤੱਕ ਪੂਰਾ ਦੇਸ਼ ਆਪਣਾ ਟੈਕਸ ਦੇਣਾ ਬੰਦ ਕਰੇ। ਜਿਹੜੇ ਰਾਜਨੀਤਿਕ ਲੁਟੇਰੇ ਡਾਕੂ ਸਾਡੇ ਖੂਨ ਪਸੀਨੇ ਦੀ ਕਮਾਈ ਆਪਣੇ ਗੁਰਗਿਆਂ ਖਾਕੀ ਦੇ ਵਿੱਚ ਲੁਕੀਆਂ ਕਾਲੀਆਂ ਭੇਡਾਂ ਰਾਹੀਂ ਲੁੱਟ ਰਹੇ ਨੇ, ਅਦਾਲਤਾਂ 'ਚ ਬੈਠੇ ਜੱਜ ਤੇ ਸਰਕਾਰੀ ਵਕੀਲ ਇਹਨਾਂ ਲੁਟੇਰਿਆਂ ਦੇ ਵਿਰੁੱਧ, ਚਾਹੇ ਉਹ ਸਿਆਸੀ ਹੋਣ, ਚਾਹੇ ਉਹ ਖਾਕੀ 'ਚ ਹੋਣ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ ਵਿੱਚ ਬੈਠੇ ਹੋਰ ਭ੍ਰਿਸ਼ਟ ਅਧਿਕਾਰੀ ਹੋਣ, ਉਹਨਾਂ ਦੇ ਵਿਰੁੱਧ ਸਖਤ ਐਕਸ਼ਨ ਲੈ ਕੇ ਉਹਨਾਂ ਦੀ ਬਣਦੀ ਸਜ਼ਾ ਨਹੀਂ ਦਿੰਦੇ, ਉਦੋਂ ਤੱਕ ਪੂਰਾ ਭਾਰਤ ਅੱਜ ਤੋਂ ਟੈਕਸ ਦੇਣਾ ਬੰਦ ਕਰੇ। ਜੇਕਰ ਇਹ ਸਾਡੀ ਸੁਰੱਖਿਆ ਨਹੀਂ ਕਰ ਸਕਦੇ ਤਾਂ ਇਹ ਕਿਸੇ ਤਨਖਾਹ ਦੇ ਵੀ ਹੱਕਦਾਰ ਨਹੀਂ। ਅਸੀਂ ਆਪਣੀ ਸੁਰੱਖਿਆ ਜੇ ਆਪ ਕਰਨੀ ਆ ਤੇ ਫਿਰ ਅਸੀਂ ਟੈਕਸ ਵੀ ਇਹਨਾਂ ਨੂੰ ਨਹੀਂ ਦੇਣਾ। ਅਸੀਂ ਉਹ ਟੈਕਸ ਆਪਣੇ ਲਈ ਹਥਿਆਰ ਖਰੀਦਣ ਲਈ, ਆਪਣੇ ਨਾਲ ਪ੍ਰਾਈਵੇਟ ਗਨਮੈਨ ਭਰਤੀ ਕਰਨ ਲਈ ਖਰਚ ਸਕਦੇ ਹਾਂ। ਇਹਨਾਂ ਦੇ ਰਹਿਮੋ ਕਰਮ ਦੇ ਉੱਤੇ ਹੁਣ ਜੀਣ ਦਾ ਕੋਈ ਮਤਲਬ ਨਹੀਂ। ਇਹ ਸਾਡੇ ਤੇ ਤਸ਼ੱਦਦ ਕਰਦੇ ਨੇ, ਇਹਨਾਂ ਹੀ ਇਹ ਗੈਂਗਸਟਰ ਪਾਲੇ ਨੇ, ਇਹਨਾਂ ਹੀ ਇਹ ਲੁਟੇਰੇ ਪਾਲੇ ਨੇ, ਔਰ ਇਹੀ ਲੋਕ ਸਾਡੀਆਂ ਵੋਟਾਂ ਨਾਲ, ਸਾਡੇ ਟੈਕਸ ਨਾਲ ਸਾਡਾ ਖੂਨ ਪੀਂਦੇ ਨੇ। ਅੱਜ ਮੈਂ ਇੱਕ ਗੱਲ ਉਹਨਾਂ ਖਾੜਕੂਆਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਸੂਬੇ ਦੇ ਵਿੱਚ ਇਹੋ ਜਿਹੇ ਲੁਟੇਰਿਆਂ ਦੀ ਪੁਸ਼ਤ ਪਨਾਹੀ ਕਰਦੇ ਨੇ ਔਰ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਮਦਦ ਕਰਦੇ ਨੇ। ਉਹ ਖਾੜਕੂ ਜੇ ਕਿਸੇ ਗੁਰਸਿੱਖ ਨਾਲ ਲੁੱਟ ਹੁੰਦੀ ਹੈ, ਕਿਸੇ ਪੰਜਾਬੀ ਨਾਲ ਲੁੱਟ ਹੁੰਦੀ ਹੈ, ਤਾਂ ਆਪਣਾ ਹਿਸਾਬ ਕਿਤਾਬ ਕਰ ਲੈਣ। ਪੰਜਾਬ ਦਾ ਕੋਈ ਵੀ ਵਿਅਕਤੀ ਤੇ ਕੋਈ ਵੀ ਗੁਰਸਿੱਖ ਇਹਨਾਂ ਗੈਂਗਸਟਰਾਂ ਦੀ ਹਮਾਇਤ ਕਰਨ ਵਾਲੇ, ਲੁਟੇਰਿਆਂ ਦੀ ਹਮਾਇਤ ਕਰਨ ਵਾਲੇ, ਨਸ਼ਾ ਵੇਚਣ ਵਾਲਿਆਂ ਦੀ ਹਮਾਇਤ ਕਰਨ ਵਾਲੇ ਕਿਸੇ ਵੀ ਖਾੜਕੂ ਨੂੰ ਮੂੰਹ ਨਹੀਂ ਲਾਏਗਾ। ਜੇਕਰ ਇਹ ਲੁਟੇਰੇ ਜੀਵਨ ਫੌਜੀ ਦੇ ਨੇ ਤਾਂ ਜੀਵਨ ਫੌਜੀ ਨੂੰ ਅਗਲੇ 72 ਘੰਟਿਆਂ ਦੇ ਵਿੱਚ ਇਹਨਾਂ ਲੁਟੇਰਿਆਂ ਦਾ ਨਿਬੇੜਾ ਕਰਨਾ ਚਾਹੀਦਾ ਹੈ। ਨਹੀਂ ਤਾਂ ਅਸੀਂ ਸਮਝਾਂਗੇ ਕਿ ਜਿੱਥੇ ਦੇਸ਼ ਦਾ ਸੰਵਿਧਾਨ ਸਾਨੂੰ ਮਜਬੂਰ ਕਰਦਾ ਹੱਥ ਬੰਨ੍ਹਣ ਵਾਸਤੇ ਕਿ ਅਸੀਂ ਸਿਵਲੀਅਨ ਲਾਈਫ ਜੀਏ, ਉੱਥੇ ਸਾਡੇ ਦੇਸ਼ ਦਾ ਸੰਵਿਧਾਨ ਇਹ ਵੀ ਕਹਿੰਦਾ ਕਿ ਦੇਸ਼ ਦੇ ਗਦਾਰਾਂ ਨੂੰ, ਸੰਵਿਧਾਨ ਦੇ ਗਦਾਰਾਂ ਨੂੰ, ਲੋਕਤੰਤਰ ਦੇ ਹਤਿਆਰਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਜਿਹੜਾ ਭਾਰਤ ਦੇ ਵਿੱਚ ਭਾਵੇਂ ਉਹ ਆਈਏਐਸ ਅਫਸਰ ਹੋਵੇ, ਭਾਵੇਂ ਉਹ ਆਈਪੀਐਸ ਅਫਸਰ ਹੋਵੇ, ਚਾਹੇ ਉਹ ਕਿਸੇ ਸਿਆਸੀ ਪਾਰਟੀ ਦਾ ਨੁਮਾਇੰਦਾ ਹੋਵੇ, ਕਿਸੇ ਸਮਾਜਿਕ ਸੰਗਠਨ ਦਾ ਨੁਮਾਇੰਦਾ ਹੋਵੇ ਜਾਂ ਧਾਰਮਿਕ ਸੰਗਠਨ ਦਾ ਨੁਮਾਇੰਦਾ ਹੋਵੇ, ਜਿਹੜਾ ਸਾਡੇ ਲੋਕਤੰਤਰ ਦੇ ਵਿਰੁੱਧ ਹੈ, ਜਿਹੜਾ ਸਾਡੇ ਸੰਵਿਧਾਨ ਦੇ ਵਿਰੁੱਧ ਹੈ, ਉਹਦਾ ਹਸ਼ਰ ਇੱਕ ਗਦਾਰ ਦੀ ਭਾਂਤੀ ਕਰੋ। ਉਸ ਗਦਾਰ ਨੂੰ ਸਜ਼ਾਏ ਮੌਤ ਦੇਣੀ ਚਾਹੀਦੀ ਹੈ, ਕਿਉਂਕਿ ਗਦਾਰ ਦਾ ਜਿਹੜਾ ਲੋਕਤੰਤਰ ਦਾ ਹਤਿਆਰਾ ਹੈ, ਜਿਹੜਾ ਸੰਵਿਧਾਨ ਦਾ ਦੁਸ਼ਮਣ ਹੈ, ਉਹਦਾ ਭਾਰਤ ਦੇ ਵਿੱਚ ਕੋਈ ਸਥਾਨ ਨਹੀਂ, ਨਾ ਜਿਉਂਦਿਆਂ ਨਾ ਮੁਰਦਾ।